ਗੁਰੂ ਜੀ ਦਾ ਖਾਲਸਾ ਸਰਬਦੇ ਭਲਾ ਚੈਰੀਟੇਬਲ ਟਰਸੋ ਨੂੰ ਗੁਰਸੱਲ ਪਨਾ ਗੁਰੂ ਨਾਨਕ ਦੇਵ ਜੀ ਦੇ 550 ਸਾਲ ਗੁਰਪੁਰਬ ਨੂੰ ਸਮਰਪਿਤ ਇੱਕ ਨਿਰਣੈ ਲਿਆ ਗਿਆ ਸੀ ਕਿ ਪੰਜਾਬ ਦੇ ਵਿੱਚ ਲਾਗੇ ਦੀਆਂ ਸਟੇਟਾਂ 'ਚ ਅਸੀਂ 50 ਦੇ ਕਰੀਬ ਲੈਬਰਾਟਰੀ ਜਿਹੜੀਆਂ ਅਸੀਂ ਖੋਲਾਂਗੇ ਪੰਜਾਬ ਦੇ ਲੈਬਰਾਟਰੀਆਂ ਖੁੱਲਣ ਤੋਂ ਬਾਅਦ ਫਿਰ ਲੋੜ ਮਹਿਸੂਸ ਕੀਤੀ ਗਈ ਕਿ ਅਜੇ ਪੂਰੀਆਂ ਨਹੀਂ ਭਈਆਂ ਸੋ ਫਿਰ ਅਸੀਂ 100 ਕਰਤੀ ਹੁਣ ਫਿਰ ਗੁਰਤੇਗਵਦਰ ਜੀ ਦੇ ਗੁਰਪੁਰਬ ਤੇ 150 ਤੋਂ ਵੱਧ ਰਿਹਾ ਟੀਚਾ ਮਿਥਿਆ ਹੋਇਆ ਜਿਨ੍ਹਾਂ ਚੋਂ ਸਾਡੀਆਂ ਇਸ ਦੇ ਕੁਝ ਲੈਬੋਰੀਟਰੀਆਂ ਚੱਲ ਰਹੀਆਂ ਨੇ ਕੁਝ ਰੈਡੀ ਨੇ ਜਿਹੜਾ ਕਿ ਉਦਘਾਟਨ ਹੋ ਰਿਹਾ ਜਿਸ ਤਨੇ ਅੱਜ ਕਰਨਾ ਦੇ ਵਿੱਚ ਗੁਰਦਾਨਾ ਸਾਲ ਦੇ ਵਿੱਚ ਅਜੇ ਲੈਬੋਰੀ ਖੁੱਲੀ ਗਈ ਹੈ ਕੁਝ ਤਿਆਰ ਹੋ ਰਹੀਆਂ ਨੇ ਸੋ ਇਹ ਸਾਰੀਆਂ ਬਲਾ ਕੇ ਤਕਰੀਬਨ 146 ਦੇ ਕਰੀਬ ਜਿਹੜੀਆਂ ਸਾਡੀਆਂ ਲੈਬੋਰੀਟਰੀਆਂ ਜਾਂ ਸਾਡੇ ਜਿਹੜੇ ਸੈਂਟਰ ਹੈਗੇ ਨੇ ਇਹ ਆਲਰੇਡੀ ਚੱਲ ਰਹੇ ਨੇ ਪਰ ਕੱਲਾ ਪੰਜਾਬ ਜੀ ਨਹੀਂ ਪੰਜਾਬ ਦੇ ਨਾਲ ਲੱਗਦੀਆਂ ਸਟੇਟਾਂ ਜਣੀਆਂ ਚਾਹੇ ਹਰਿਆਣਾ ਨੂੰ ਮਾਚਲਾ ਹੈ ਜਨਕੇ ਚੰਡੀਗੜ੍ਹ ਦਿੱਲੀ ਹੋ ਗਿਆ ਰਾਜਸਥਾਨ ਹੋ ਗਿਆ ਸੋ ਟੋਟਲ 13 ਸਟੇਟਾਂ ਦੇ ਵਿੱਚ ਜਿਹੜੀਆਂ ਸਾਡੇ ਇਹ ਸਾਰੇ ਜਿੰਨੇ ਵੀ ਸਾਡੇ ਮੈਡੀਕਲ ਫੈਸਿਲਿਟੀਆਂ ਅਸੀਂ ਦੇ ਰਹੇ ਆ ਚਾਹੇ ਲੈਬੋਰਾਟਰੀਜ਼ ਨੇ ਚਾਹੇ ਫਿਜ਼ੀਓਥੈਰੇਪੀ ਸੈਂਟਰ ਚੱਲ ਰਹੇ ਚਾਹੇ ਡੈਂਟਲ ਕਲੀਨਿਕ ਚੱਲ ਰਹੇ ਆ ਜਿase ਐਮਬੂਲੈਂਸ ਸਰਵਿਸ ਸਾਡੀਆਂ ਚੱਲ ਰਹੀਆਂ ਨੇ ਇਹ ਤੋਂ ਇਲਾਵਾ ਅਲਟਰਾਸਾਉਂਡ ਹੋ ਗਿਆ ਡਿਜੀਟਲ ਐਕਸ-ਰੇ ਹੋ ਗਏ ਸਾਰੇ ਸੋ ਇਹ ਸਾਰੀਆਂ ਜਣੀਆਂ ਸਾਡੀਆਂ ਸਕੀਮਾਂ ਜਣੀਆਂ ਚੱਲ ਰਹੀਆਂ ਨੇ ਅੱਜ ਸਾਡੇ ਡਾਕਟਰ ਗਿੱਲ ਸਾਹਿਬ ਨਾਲ ਆਏ ਨੇ ਜਿਹੜੇ ਕਿ ਇਹ ਸਾਰੀਆਂ ਲੈਬੋਰਾਟਰੀ ਦੀ ਦੇਖਰੇਖ ਜਿਹੜੀ ਹੈ ਸਾਰਾ ਕੰਟਰੋਲ ਜਿਹੜਾ काम चल रहे थे तो उधियां कमेटियां बनी हुईया ने उधियां ते वो सारा जड़ा निर्णय लेके ते और बड़े तरीके दे नाल जड़ा ये काम सारा ਕੀਤਾ ਜਾਂਦਾ ਇੱਥੇ ਗੁਰਦਾਰਾ ਸਾਹਿਬ ਦੀ ਕਮੇਟੀ ਨੂੰ ਜਿਨ੍ਹਾਂ ਦੇ ਸਹਿਯੋਗ ਨਾਲ ਤੇ ਸੰਗਤਾਂ ਦੇ ਸਹਿਯੋਗ ਨਾਲ ਜੜੀ ਇਹ ਬਹੁਤ acha ਇੱਕ ਸਾਨੂੰ ਬਿਲਡਿੰਗ ਬਣਾ ਕੇ ਦਿੱਤੀ ਹੈ ਜਿਹਦੇ ਵਿਚ ਅੱਜ ਲੈਬਰਾਟਰੀ ਖੋਲ ਕੇ ਸਮਰਪਿਤ ਕਰ ਦਿੱਤੀ ਗਈ ਲੋਕਾਂ ਨੂੰ ਔਰ ਜਿਸੇ ਆਪਾਂ ਵਿਜ਼ਿਟ ਕਰ ਰਹੇ ਸੀ ਗੁਰਦਾਰਾ ਸਾਹਿਬ ਦੇ ਵਿੱਚ ਔਰ ਇਹ ਕਿਉਂਕਿ ਖੰਨੇ ਦੇ ਵਿੱਚ ਇਹ ਸੈਂਟਰ ਪਲੇਸ ਆ ਬਿਲਕੁਲ ਅਗੇ ਲਾਗੇ ਛਾਕੇ ਦੇਖੇ ਤੇ ਕਾਫੀ ਆਬਾਦੀ ਪੈ ਜਾਂਦੀ ਹੈ ਸੋ ਦੋ ਚੀਜ਼ਾਂ ਹੋਰ ਹੈ ਜਿਹਦੀ ਕਿ ਅਸਲੇ ਘਾਟ ਹੈ ਜਿਹੜੇ ਕਿ ਅਸੀਂ ਦੇ ਰਹੇ ਹਾਂ ਸਾਰੇ ਪੱਸੇ ਜਿੱਥੇ ਵੀ ਲੋਡ ਸਮਝਦੇ ਉੱਥੇ ਅਸੀਂ ਇੱਕ ਤਾਂ ਡੈਂਟਲ ਕਲੀਨਿਕ ਦਿੰਦੇ ਹਾਂ ਨਾਲ ਦੇ ਨਾਲ ਫਿਜ਼ੀਓਥੈਰੇਪੀ ਸੈਂਟਰ ਵੀ ਦਿੰਦੇ ਹਾਂ ਅਸੀਂ ਇਹਨਾਂ ਦੋਨੋਂ ਚੀਜ਼ਾਂ ਦੀ ਲੋੜ ਹੈ ਜਿੱਥੇ ਲੈਬਰਾਟਰੀ ਦੀ ਲੋੜ ਹੈ ਇਹ ਦੋ ਚੀਜ਼ਾਂ ਵੀ ਚਾਹੀਦੀਆਂ ਨੇ ਔਰ ਇਸ ਗੁਰਦੁਆਰਾ ਸਾਹਿਬ ਜੋ ਹੋਮੋਪੈਥੀ ਦੀ ਜਿਹੜੀ ਅਸਲੇ ਆਲਰੇਡੀ ਚੱਲ ਰਹੀ ਹੈ ਬੜੀ ਅੱਛੀ ਸੇਵਾ ਬਿਧੀ ਕਰ ਰਹੀ ਹੈ ਉਥੇ ਸੋ ਉਹਦੇ ਨਾਲ ਨਾਲ ਅਸੀਂ ਅੱਜ ਹਾਲ ਦੇਖ ਲਿਆ ਤੇ ਕਮੇਟੀ ਦੇ ਉੱਤੇ ਡਿਪੈਂਡ ਕਰਦਾ ਕਿ ਕਮੇਟੀ ਤੁਸੀਂ ਦੇ ਤੁਹਾਨੂੰ ਬढ़ाके ਦੇਗੀ ਤੇ ਅਸੀਂ ਦੋ ਫੈਸਿਲਿਟੀ ਤੁਹਾਨੂੰ ਹੋਰ ਦੇ ਰਹੇ ਹਾਂ ਜਿਹਨਾਂ ਜੋ ਪਹਿਲਾਂ ਇੱਕ ਸ਼ੁਰੂ ਕਰਾਂਗੇ ਜਾਂ ਫਿਰ ఫిਜ਼ੀਓਥੈਰੇਪੀ ਸ਼ੁਰੂ ਕਰਾਂਗੇ ਸੈਂਟਰ ਜਾਂ ਫਿਰ ਡੈਂਟਲ ਕਲੀਨਿਕ ਸ਼ੁਰੂ ਕਰਾਂਗੇ ਤੋਂ ਵੀ ਡਾਕਟਰ ਸਾਹਿਬ ਬੈਨਨ ਨੇ ਦੇਖ ਲਨ ਕਿ ਜਦ ਜੇ ਡਾਕਟਰ ਸਾਨੂੰ ਅਵੇਲੇਬਲ ਹੋਏ ਸੋ ਪਹਿਲਾ ਇੱਕ ਸੈਂਟਰ ਖੋਲਾਂਗੇ ਲੈਬੋਰਾਟਰੀ ਖੁੱਲ ਚੁੱਕੀ ਹੈ ਆਲਰੇਡੀ ਇਹਨੂੰ ਚਲਾਓ ਪਹਿਲਾਂ ਚੱਲਣ ਤੋਂ ਬਾਅਦ ਇਸ ਲਈ ਇੱਕ ਸੈਂਟਰ ਹੋ ਦਿਆਂਗੇ ਫਿਰ ਤੀਸਰਾ ਜਿਹੜਾ ਸਾਨੂੰ ਉਹ ਵੀ ਦੇ ਆਂਗੇ ਪਾ ਜੀ ਸਰ ਜਿਹੜੀ ਸੰਗਤਾ ਵਾਸਤੇ ਬਾਹਰ ਕਾਫੀ ਮਦਦ ਨਮ ਸਮ ਹੋ ਰਹੀ ਹੈ ਅੱਜ ਤੋਂ ਅਠਵਾਂ 7:00 ਵਜੇ ਕਿੰਨੇ ਕਸਟ ਦੀ ਰੇਟਾਂ ਉੱਪਰ ਦੇਖੋ ਸਾਡੇ ਜਿਹੜੇ ਲੈਬੋਰਾਟਰੀ ਦੇ ਰੇਟ ਇਹ ਮਾਰਕੀਟ ਨਾਲੋਂ 10% ਤੇ ਆ ਜਿਹੜਾ ਰੇਟ ਮਾਰਕੀਟ ਵਿੱਚ ਤੁਹਾਨੂੰ 3.5-4000 ਦਾ ਮਿਲਦਾ ਇੱਥੇ 3 ਜਦ ਜੜੇ ਹੋ ਜਾਂਦੇ ਨੇ ਅਸੀਂ ਆ ਦੇਖ ਰਹੇ ਹੋ ਇਸ ਦੀ ਨਾਲ ਲੱਗੀ ਆ ਮਾਰਕੀਟ ਜਾਓਗੇ ਤੁਹਾਨੂੰ 1.50 ਰੁਪਏ 200 ਰੁਪਏ ਇਸ ਜੀ ਦਾ ਲੱਗੇਗਾ ਸਾਡੀਆਂ ਹਰ ਲੈਬੋਰੀ ਵਿੱਚ ਤੁਹਾਨੂੰ ਸਿਰਫ 20 ਰੁਪਏ ਦੀ ਇਸ ਜੀ ਹੋ ਜਾਂਦੀ ਜਿਹੜਾ ਕਿ ਅਸੀਂ ਇਹ ਕੀ ਕੋਸ਼ਿਸ਼ ਕੀਤੀ ਆ ਕਿ ਨੋ ਪ੍ਰੋਫਿਟ ਨੋ ਲਾਸ ਦੇ ਆ ਜਿੰਨੇ ਵੀ ਅਸੀਂ ਸੈਟਅਪ ਕਰਦੇ ਆ ਮਸ਼ੀਨਰੀ ਲਾਂਦੇ ਆ ਸਾਰੀ ਉਹ ਸਾਰੀ ਟੈਸਟ ਵੱਲੋਂ ਫ੍ਰੀ ਦਿੱਤੀ ਜਾਂਦੀ ਆ ਉਹ ਅਸੀਂ ਡੋਨੇਟ ਕਰ ਦਿੰਦੇ ਆ ਕਿਸਮ ਦੇ ਆਪਣੀ ਲੈਬੋਰੀ ਨੂੰ ਕਿ ਉਹਦੀ ਅਸੀਂ ਵੇਅਰ ਟੇਅਰ ਨਹੀਂ ਲੈਂਦੇ ਅਸੀਂ ਉਹਨੂੰ ਕਵਰ ਨਹੀਂ ਕਰਦੇ ਇਸੇ ਜਿਹੜੇ ਡੇ ਟੂ ਡੇ ਖਰਚੇ ਨੇ ਜਿਹੜੇ ਜਾਂ ਫਿਰ ਜਿਹੜੇ ਸਾਡੇ ਜਿਹੜੇ ਬੱਚੇ ਟੈਕਨੀਸ਼ੀਅਨ ਐ ਸੋ ਇਹਨਾਂ ਦੀ ਜਿਹੜੀ ਸੈਲਰੀ ਨਿਕਲਦੀ ਆ ਸੋ ਸਿਰਫ ਉਹੀ ਗੱਡੀ ਜਾਂਦੀ ਆ ਸੋ ਉਸ ਨਾਲ ਅਸੀਂ ਬੈਕ ਕੈਲਕੂਲੇਸ਼ਨ ਕਰਕੇ ਮਾਰਕੀਟ ਨਾਲੋਂ ਤੇ 10% ਤੇ ਆਏ ਆ ਅਸੀਂ ਕੁਝ ਚਾਹ ਸਾਡੇ ਬਿਲਕੁਲ ਫ੍ਰੀ ਆ ਬਾਹਰ ਲਿਸਟ ਲੱਗੀ ਦੇਖੀ ਹੋਣੀ ਆ ਕੁਝ ਚੈਸਟ ਬਿਲਕੁਲ ਫ੍ਰੀ ਨੇ ਕੁਝ ਐਨੇ ਨੇ ਕੋ 10 ਰੁਪਏ 20 ਰੁਪਏ 50 ਰੁਪਏ ਜਿਹੜਾ ਕਿ ਆਮ ਪਬਲਿਕ ਜਿਹੜੀ ਆ ਉਹ ਟੈਸਟ ਕਰਾ ਸਕਦੀ ਆ ਉਸ ਤੋਂ ਇਸੇ ਤਰ੍ਹਾਂ ਸਾਡੇ ਫਿਜ਼ਿਓਥੈਰਾਪੀ ਤੇ ਡੈਂਟਰੀ ਦੀਆਂ ਦੇ ਰੇਟ ਜਿਹੜੇ ਆ ਉਹ ਮਾਰਕੀਟ ਨਾਲ ਕਿਲਾਕਾ ਮਾਰਕੀਟਿੰਗ ਤੁਹਾਡਾ 100 ਰੁਪਏ ਦਾ ਹੋ ਰਿਹਾ 13 ਰੁਪਏ ਚ ਹੋ ਰਿਹਾ ਉੱਥੇ ਤੇ ਉਹ ਵੀ ਜਿਹੜੀ ਫੈਸਿਲਿਟੀ ਹੈ ਉਹ ਵੀ ਅਸੀਂ ਬਹੁਤ ਜਲਦੀ ਹੀ ਜੇ ਗੁਰਦਵਾਰਾ ਫੌਰੀ ਕਮੇਟੀ ਜਿਸ ਤਰ੍ਹਾਂ ਤੁਸੀਂ ਪਾਸ ਕਰੋਗੇ ਸਾਨੂੰ ਦੱਸੋਗੇ ਕਿ ਅਸੀਂ ਤਿਆਰ ਹੁਣਾਂ ਦੇਣ ਲਈ ਤੁਹਾਨੂੰ ਤੇ ਅਸੀਂ ਇੱਕ ਇੱਕ ਕਰਕੇ ਸੈਂਟਰ ਉਹ ਦੋਨੋਂ ਵਿਚਾਰੇ ਉਹ ਵੀ ਬਹੁਤ ਜਲਦੀ ਖੋਲ੍ਹ ਦਿਆਂਗੇ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਜੋ ਸ਼ਿਸ਼ੀਦੀ ਸਦਾਬਦੀ ਸੰਮਰਪਤਾ ਜੋ ਲੈਬਰਾਟਰੀ ਖੁੱਲੀ ਗਈ ਹੈ ਉਹਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਸ਼ੀਸ਼ਮਾਉਣਾ ਹੈ ਅਤੇ ਫਤਿਹ ਬੁਲਾਉਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਵੀ ਇਹ ਲੈਬੋਰੀਟਰੀ ਖੋਲੀ ਗਈ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਇਹ ਨਾਲ ਹੋਈ ਹੈ ਇਸ ਦੇ ਲਈ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਆਂ ਨਾਲ ਹੀ ਸਾਡੇ ਡਾਕਟਰ ਐਸ ਪੀ ਉਵਰਾਹੀ ਜੀ ਦਾ ਧੰਨਵਾਦ ਕਰਦਾ ਹਾਂ ਜੋ ਕੇ ਸੰਗਤਾਂ ਨੂੰ ਇਸ ਜੋਗ ਨੂੰ ਲਾਭ ਮਿਲੇਗਾ ਇਸ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ